ਚਮੜੀ ਦਾ ਕਿਸੇ ਵੀ ਤਰ੍ਹਾਂ ਦਾ ਰੋਗ ਹੋਵੇ ਤੁਹਾਨੂੰ, ਚਾਹੇ ਸੁਰਾਈਸਿਸ ਹੀ ਹੋ ਚੁੱਕਿਆ ਹੈ, ਚੱਕਰ ਮਰਦ ਨੂੰ ਪਵਾੜੀਆ ਵੀ ਕਹਿੰਦੇ ਆ, ਪਵਾੜ ਵੀ ਕਹਿੰਦੇ ਆ। ਤੇ ਸੁਰਾਈਸਿਸ ਇੱਕ ਇਹੋ ਜਿਹੀ ਚੀਜ਼ ਹੁੰਦੀ ਹੈ, ਚਮੜੀ ਕਾਲੀ ਪੈਂਦੀ ਜਾਂਦੀ ਹੈ, ਪਾਪੜੀਆਂ ਬਣ ਬਣ ਕੇ ਜਿਹੜੀ ਐਲਰਜੀ ਹੈ ਅੱਗੇ ਵਧੀ ਜਾਂਦੀ ਹੈ ਤੇ ਮਾਸ ਝੜੀ ਜਾਂਦਾ ਹੈ ਤੇ ਕਾਲਾ ਪਈ ਜਾਂਦਾ, ਮਾਸ ਅੱਗੇ ਅੱਗੇ ਵਧੀ ਜਾਂਦਾ। ਤੁਸੀਂ ਲੱਖਾਂ ਰੁਪਈਆਂ ਦੀਆਂ ਦਵਾਈਆਂ ਖਾ ਲਓ, ਫਰਕ ਨਹੀਂ ਪੈਂਦਾ। ਮਹਿੰਗੇ ਮਹਿੰਗੇ ਤੁਸੀਂ ਟੈਸਟ ਵੀ ਕਰਾਉਂਦੇ ਹੋ ਕਿ ਵਜ੍ਹਾ ਕੀ ਹੈ, ਪਰ ਤੁਸੀਂ ਦਵਾਈਆਂ ਖਾ ਰਹੇ ਹੋ, ਤੁਹਾਨੂੰ ਫਰਕ ਨਹੀਂ ਪੈਂਦਾ। ਤਾਂ ਦੇਖੋ ਵੀਰ ਜੀ, ਇਹ ਤੁਸੀਂ ਵਰਤ ਕੇ ਦੇਖਿਓ। ਤੁਸੀਂ ਦਵਾਈਆਂ ਖਾ ਰਹੇ ਹੋ, ਖਾਂਦੇ ਰਹੋ, ਆਪਾਂ ਤੁਹਾਨੂੰ ਮਨਾ ਨਹੀਂ ਕਰਦੇ, ਪਰ ਤੁਸੀਂ ਇਹ ਦੇਸੀ ਨੁਸਖਾ ਜ਼ਰੂਰ ਵਰਤਿਓ, ਇਹ ਬਹੁਤ ਜਲਦੀ ਰਿਜ਼ਲਟ ਦਿੰਦਾ ਹੈ। ਜੇ ਆਪਾਂ ਕਹੀਏ 100 ਨਹੀਂ, 110% ਇਹ ਰਿਜ਼ਲਟ ਦਿੰਦਾ ਹੈ। ਇਹਨੂੰ ਵਰਤਣਾ ਕਿਵੇਂ, ਇਹ ਧਿਆਨ ਦੇ ਲਿਓ। ਇਹ ਫਿਰ ਪਹਿਚਾਣ ਕਰ ਲਓ ਜੀ, ਇਸ ਤਰ੍ਹਾਂ ਦੇ ਇਹਦੇ ਫੁੱਲ ਹੁੰਦੇ ਨੇ, ਇਹ ਇਹਦਾ ਪੱਤਾ ਹੈ। ਚੱਕਰ ਮਰਦ ਕਹਿ ਦਿੰਦੇ ਨੇ ਇਹਨੂੰ, ਪਵਾੜ ਜਾਂ ਪਵਾੜ ਵੀ ਕਹਿ ਦਿੰਦੇ ਨੇ। ਇਹਦੀ ਤੁਸੀਂ 50 ਗ੍ਰਾਮ ਜੜ ਲਿਆਉਣੀ ਹੈ ਜੀ। 50 ਗ੍ਰਾਮ ਜੜ ਲਿਆਓ, ਉਹਨੂੰ ਕੁੱਟ ਲਓ। 100 ਗ੍ਰਾਮ ਕਾਲੇ ਤਿਲਾਂ ਦਾ ਤੇਲ ਲੈਣਾ, 100 ਗ੍ਰਾਮ। ਉਹਦੇ ਵਿੱਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਕਾੜ੍ਹ ਲੈਣਾ। ਕਾੜ੍ਹ ਲਓ, ਕਾੜ੍ਹ ਕੇ ਇਹਨੂੰ ਥੱਲੇ ਲਾ ਲਓ। ਥੱਲੇ ਲਾ ਕੇ ਜਦ ਹਲਕਾ ਕੋਸਾ ਰਹਿ ਜੇ, ਇਹਦੇ ਵਿੱਚ 3 ਗ੍ਰਾਮ ਗੰਧਕ, ਸਿਰਫ 3 ਗ੍ਰਾਮ ਗੰਧਕ ਪਾਉਣੀ ਹੈ ਤੇ ਉਹਦੇ ਵਿੱਚ ਪਾ ਦੇਣੀ ਹੈ ਜੀ 5 ਗ੍ਰਾਮ ਕਪੂਰ। 5 ਗ੍ਰਾਮ ਕਪੂਰ ਪਾਉਣੀ, ਟਿੱਕੀ ਵਾਲੀ ਨਹੀਂ ਪਾਉਣੀ, ਦੂਸਰੀ ਪਾਪੜੀਆਂ ਜਿਹੀ ਵਾਲੀ ਪਾਉਣੀ ਹੈ, ਠੀਕ ਹੈ ਜੀ, ਟਿੱਕੀ ਵਾਲੀ ਨਾ ਪਾਇਓ। ਇਹਨੂੰ ਰਲਾ ਕੇ ਰੱਖ ਲਓ, ਕਿਸੇ ਬਰਤਨ 'ਚ ਸਟੋਰ ਕਰ ਲਓ। ਜਿੱਥੇ ਜਿੱਥੇ ਤੁਹਾਡੇ ਸੁਰਾਈਸਿਸ ਹੈ ਜਾਂ ਚਮੜੀ ਦਾ ਕੋਈ ਵੀ ਰੋਗ ਹੈ, ਉੱਥੇ ਇਹਨੂੰ ਅਪਲਾਈ ਕਰੋ। ਇਹਦਾ ਜਿਹੜਾ ਤੁਸੀਂ ਤੇਲ ਬਣਾਇਆ ਹੋਇਆ, ਇਹਦਾ ਰਿਜ਼ਲਟ 110% ਹੈ ਬਾਈ। ਤੁਹਾਨੂੰ ਦਿਨਾਂ ਦੇ ਵਿੱਚ ਤੁਹਾਡੀ ਜਿਹੜੀ ਚਮੜੀ ਹੈ ਉਹ ਦੁਬਾਰਾ ਤੋਂ ਸਹੀ ਹੋਣੀ ਸ਼ੁਰੂ ਹੋ ਜਾਏਗੀ। ਕਿੰਨੀਆਂ ਵੀ ਪਾਪੜੀਆਂ ਬਣ ਬਣ ਕੇ ਮਾਸ ਝੜ ਰਿਹਾ, ਅੱਗੇ ਤੋਂ ਅੱਗੇ ਕਾਲਾ ਹੋਈ ਜਾਂਦਾ, ਇਹ ਰੁਕਣਾ ਸ਼ੁਰੂ ਹੋ ਜਾਏਗਾ। ਤੇ ਇਹਨੂੰ ਬਿਲਕੁਲ ਹੀ ਜੜ ਤੋਂ ਜੇ ਬੰਨ੍ਹਣਾ ਹੈ, ਜੜ ਤੋਂ ਬੰਨ੍ਹਣਾ, ਇੱਕ ਇਲਾਜ ਇਹਦਾ ਹੋਰ ਕਰਨਾ ਹੈ। ਲੌਕੀ, ਘਈਆ ਜਿਹਨੂੰ ਆਪਾਂ ਕਹਿ ਦਿੰਦੇ, ਇੱਕ ਗੋਲ ਘਈਆ ਹੁੰਦਾ ਬਾਈ, ਇੱਕ ਲੰਮਾ ਘਈਆ ਹੁੰਦਾ। ਦੇਖੋ, ਲੰਮੇ ਵਾਲਾ ਘਈਆ ਲੈਣਾ, ਗੋਲ ਵਾਲਾ ਨਹੀਂ ਲੈਣਾ। ਲੰਮੇ ਵਾਲਾ ਘਈਆ ਤੁਸੀਂ ਲਓ, ਉਹਦਾ ਟੁਕੜਾ ਵਿੱਚ ਪਾ ਦਿਓ ਮਿਕਸੀ ਦੇ, ਟੁਕੜੇ ਪਾ ਕੇ ਮਿਕਸੀ ਦੇ ਅੱਧਾ ਪੌਣਾ ਗਲਾਸ ਪਾਣੀ ਦਾ ਪਾ ਦਿਓ, ਉਹਦਾ ਚੰਗੀ ਤਰ੍ਹਾਂ ਜੂਸ ਬਣਾ ਲਓ। ਜੂਸ ਬਣਾ ਕੇ ਉਹਨੂੰ ਛਾਣ ਕੇ ਤੁਸੀਂ ਪੀ ਲਓ। ਸਵੇਰੇ ਵੀ, ਸ਼ਾਮੀਂ ਵੀ, ਦੋ ਟਾਈਮ ਪੀਣਾ ਜੀ, ਸਵੇਰੇ ਸ਼ਾਮ, ਖਾਲੀ ਪੇਟ ਪੀਣਾ। ਪੀਣ ਤੋਂ 1 ਘੰਟੇ ਬਾਅਦ ਤੱਕ ਤੁਸੀਂ ਕੁਛ ਨਾ ਖਾਓ, ਠੀਕ ਆ ਜੀ। ਇਹਨੂੰ ਲਗਾਤਾਰ ਤੁਸੀਂ 15-20 ਦਿਨ ਕਰੋਗੇ ਤਾਂ ਤੁਹਾਡੀ ਜਿਹੜੀ ਚਮੜੀ ਦਾ ਰੋਗ ਹੈ ਜਾਂ ਸੁਰਾਈਸਿਸ ਹੈ, ਉਹ ਠੀਕ ਹੋਣਾ ਸ਼ੁਰੂ ਹੋ ਜਾਏਗਾ। ਤੇ ਤੁਸੀਂ ਇਹਨੂੰ ਘੱਟੋ ਘੱਟ, ਘੱਟੋ ਘੱਟ 3 ਮਹੀਨੇ ਲਗਾਤਾਰ ਵਰਤੋ, ਠੀਕ ਹੈ ਜੀ। ਇਹ ਚੀਜ਼ ਤੁਹਾਡੀ ਜੜ ਤੋਂ ਹੀ ਖਤਮ ਹੋ ਜਾਏਗੀ। ਤੇ ਜੇ ਤੁਹਾਨੂੰ ਲੰਮਾ ਘਈਆ ਨਹੀਂ ਮਿਲ ਰਿਹਾ, ਫਿਰ ਤੁਸੀਂ ਗੋਲ ਵੀ ਵਰਤ ਸਕਦੇ ਹੋ। ਜੇ ਬੇਮੌਸਮਾ ਹੋ ਗਿਆ, ਹੁਣ ਤਾਂ 12 ਮਾਹੀ ਚੀਜ਼ ਮਿਲ ਜਾਂਦੀ ਹੈ ਘਰੇ, ਵੇਲਾਂ ਲਾ ਲਓ ਹਾਈਬ੍ਰਿਡ ਦੀਆਂ, ਜਿਹੜੀ 12 ਮਾਹੀ ਫਲ ਦਿੰਦਾ ਹੈ ਘਈਆ, ਚਾਹੇ ਲੌਕੀ ਲੰਮੀ, ਉਹ ਲਾ ਲਓ। ਤੁਸੀਂ 6 ਮਹੀਨੇ ਅਗਰ ਇਸ ਚੀਜ਼ ਨੂੰ ਦੱਬ ਕੇ ਕਰ ਲਓ ਬਿਨਾਂ ਨਾਗਾ, ਜਿਹੜਾ ਤੁਸੀਂ 6-6, 7-7 ਲੱਖ ਰੁਪਇਆ ਖਰਚ ਦਿੰਦੇ ਹੋ ਨਾ ਬਾਈ, ਉਹਦੇ ਨਾਲ ਰਿਜ਼ਲਟ ਨਹੀਂ ਮਿਲੇਗਾ। ਮੁੜ ਕੇ ਤੁਹਾਨੂੰ ਇਹ ਚੀਜ਼ ਹੈ ਜਿਹੜੀ ਹੋਏਗੀ ਨਹੀਂ, ਜੜ ਤੋਂ ਹੀ ਤੁਹਾਡੀ ਸੁਰਾਈਸਿਸ ਤੇ ਚਮੜੀ ਦਾ ਰੋਗ ਖਤਮ ਹੋ ਜਾਏਗਾ। ਤੇ ਖੱਟੀਆਂ ਚੀਜ਼ਾਂ ਦਾ ਬਿਲਕੁਲ ਪਰਹੇਜ਼ ਰੱਖਣਾ ਹੈ। ਐਲਰਜੀ, ਖੱਟੀਆਂ ਚੀਜ਼ਾਂ ਜਿਹੜੀਆਂ ਨੇ ਐਲਰਜੀ ਤੇ ਗੋਲੀ ਵਾਂਗੂ ਲੱਗਦੀਆਂ ਨੇ, ਇਸ ਕਰਕੇ ਖੱਟੀਆਂ ਚੀਜ਼ਾਂ, ਤਲੀਆਂ ਚੀਜ਼ਾਂ ਤੇ ਪਰਹੇਜ਼ ਕਰੋ। ਜੇ ਲੱਸੀ ਦਹੀਂ ਵੀ ਪੀਣੀ, ਸਿਰਫ ਤਾਜ਼ੀ, ਬਹੁਤੀ ਖੱਟੀ ਨਾ ਹੋਵੇ। ਸਵੇਰ ਦੀ ਚੀਜ਼ ਜਿਹੜੀ ਰਾਤ ਨੂੰ ਜਾਗ ਲਾ ਲਿਆ, ਸਵੇਰੇ ਖਾ ਲਓ, ਦੁਪਹਿਰ ਜਾਂ ਸ਼ਾਮ ਨੂੰ ਉਹ ਨਾ ਖਾਓ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।